ਤਿੰਨ ਜਿੰਦਾ ਅਤੇ ਦੋ ਖਾਲੀ ਕਾਰਤੂਸ ਬਰਾਮਦ ਹੋਏ ਹਨ, ਤਿੰਨ ਜਿੰਦਾ ਰੌਂਦ ਬਰਾਮਦ ਹੋਏ ਹਨ ਔਰ ਪਿੰਡ ਮੈਦਵਾਨੀ ਗੁੱਜਰਾਂ ਦੇ ਵਿੱਚ ਸਵੇਰੇ ਤੜਕਸਾਰ ਹੀ ਇੱਕ ਡਰ ਦਾ, ਸਹਿਮ ਦਾ ਮਾਹੌਲ ਬਣ ਜਾਂਦਾ ਹੈ। 62 ਸਾਲ ਦੀ ਔਰਤ ਦਾ ਕਤਲ ਕੀਤਾ ਗਿਆ ਹੈ, ਜਿਹੜੀ ਕਿ ਸਵੇਰੇ ਗੁਰੂ ਘਰ ਤੋਂ ਵਾਪਸ ਆ ਰਹੀ ਸੀ। ਇਹ ਉਹ ਜਗ੍ਹਾ ਹੈ ਜਿੱਥੇ ਉਹ ਡਿੱਗੇ।
ਪਾਹੀ ਪਈ, ਮੈਂ ਮਾਰਤੀ, ਮੈਂ ਮਾਰਤੀ।
ਅੱਜ ਸਵੇਰੇ ਤੜਕਸਾਰ ਗੋਲੀਆਂ ਨਾਲ ਗੂੰਜਿਆ ਪਿੰਡ ਮਿੰਦਵਾਣੀ ਗੁੱਜਰਾਂ। ਹਲਕਾ Garhshankar ਦਾ ਇਹ ਪਿੰਡ ਹੈ। ਤਸਵੀਰਾਂ ਦਿਖਾ ਰਹੇ ਹਾਂ ਉਸ ਜਗ੍ਹਾ ਦੀਆਂ ਜਿੱਥੇ ਤਾਬੜਤੋੜ ਗੋਲੀਆਂ ਚੱਲੀਆਂ ਨੇ। ਪਹਿਲਾਂ ਤਸਵੀਰਾਂ ਦਿਖਾਵਾਂਗੇ ਉਸ ਤਪ ਸਥਾਨ ਦੀਆਂ ਜਿੱਥੋਂ ਇੱਕ 62 ਸਾਲ ਦੀ ਰਚਨਾ ਦੇਵੀ ਜਿਹੜੀ ਹੈ ਉਹ ਮੱਥਾ ਟੇਕ ਕੇ ਆਪਣੇ ਘਰ ਵਾਪਸ ਜਾ ਰਹੀ ਹੁੰਦੀ ਹੈ ਔਰ ਜਦੋਂ ਉਹ ਇਸ ਤਪ ਸਥਾਨ ਤੋਂ ਨਿਕਲਦੇ ਹਨ ਤੇ ਉਸ ਦੇ ਨਾਲ ਹੀ ਜਦੋਂ ਉਹ ਇਸ ਤਪ ਸਥਾਨ ਦੇ ਮੋੜ ਤੇ ਪਹੁੰਚਦੇ ਹਨ ਤਾਂ ਤੁਹਾਨੂੰ ਪਹਿਲਾ ਰਾਊਂਡ ਦਿਖਾਵਾਂਗੇ ਜਿੱਥੇ ਕਿ ਪੁਲਿਸ ਨੇ ਇੱਕ ਘੇਰਾ ਬਣਾਇਆ ਹੋਇਆ ਹੈ, ਜਿੱਥੋਂ ਤਿੰਨ ਜਿੰਦਾ ਅਤੇ ਦੋ ਖਾਲੀ ਕਾਰਤੂਸ ਬਰਾਮਦ ਹੋਏ ਹਨ, ਤਿੰਨ ਜਿੰਦਾ ਰੌਂਦ ਬਰਾਮਦ ਹੋਏ ਹਨ ਔਰ ਪਿੰਡ ਮੈਦਵਾਨੀ ਗੁੱਜਰਾਂ ਦੇ ਵਿੱਚ ਸਵੇਰੇ ਤੜਕਸਾਰ ਹੀ ਇੱਕ ਡਰ ਦਾ, ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਤਾਬੜਤੋੜ ਚੱਲੀਆਂ ਗੋਲੀਆਂ ਨਾਲ ਪੂਰਾ ਪਿੰਡ ਗੂੰਜਦਾ ਹੈ। ਜੇ ਇਸ ਵੇਲੇ ਪੰਜਾਬ ਦੇ ਲਾਅ ਐਂਡ ਆਰਡਰ ਦੀ ਹਾਲਾਤਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਲਾਅ ਐਂਡ ਆਰਡਰ ਜਿਹੜੇ ਹਨ ਉਹ ਕਿਵੇਂ ਦੇ ਹੋ ਚੁੱਕੇ ਹਨ, ਉਹ ਇੱਕ ਹੈਰਾਨ ਕਰਨ ਵਾਲੀ ਗੱਲ ਹੈ। ਚਾਹੇ ਉਹ ਬੀਤੇ ਕੱਲ੍ਹ ਦੀ ਗੱਲ ਕਰੀਏ, ਬੀਤੇ ਕੱਲ੍ਹ ਜਿਹੜਾ ਹੈ ਉਹ ਜਲੰਧਰ ਦੇ ਵਿੱਚ ਇੱਕ ਇੱਦਾਂ ਦਾ ਹਾਦਸਾ ਸਾਹਮਣੇ ਆਇਆ ਸੀ ਜਦੋਂ ਤਾਬੜਤੋੜ ਫਾਇਰਿੰਗ ਕਰਕੇ ਇੱਕ aam aadmi party ਦੇ ਆਗੂ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਅੱਜ ਇੱਕ 62 ਸਾਲ ਦੀ ਔਰਤ ਦਾ ਕਤਲ ਕੀਤਾ ਗਿਆ ਹੈ ਜਿਹੜੀ ਕਿ ਸਵੇਰੇ ਗੁਰੂ ਘਰ ਤੋਂ ਵਾਪਸ ਆ ਰਹੀ ਸੀ। ਇਹ ਉਹ ਜਗ੍ਹਾ ਹੈ ਜਿੱਥੇ ਉਹ ਡਿੱਗੇ ਔਰ ਕੁਛ ਇੱਕ ਮੁਹੱਲੇ ਦੇ ਜਿਹੜੇ ਕਿ ਜਿਨ੍ਹਾਂ ਨੇ ਸਵੇਰੇ ਗੋਲੀਆਂ ਦੀ ਆਵਾਜ਼ ਸੁਣੀ, ਕੁਛ ਔਰਤਾਂ ਇੱਥੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਇੱਕ ਉਹਨਾਂ ਦੀ ਭੈਣ, ਜਿਹੜੀ ਔਰਤ ਦੀ ਮੌਤ ਹੋਈ ਹੈ, ਉਹਦੀ ਭੈਣ ਵੀ ਇੱਥੇ ਹੈ। ਭੈਣ ਜੀ, ਕਿਵੇਂ ਦਾ ਮਾਹੌਲ ਸੀ ਸਵੇਰੇ, ਕਿਵੇਂ ਤੁਹਾਨੂੰ ਪਤਾ ਲੱਗਾ?
ਸਾਨੂੰ ਪਤਾ ਲੱਗਾ ਹੈ, ਇਹ ਉੱਠੀਆਂ, ਅਸੀਂ ਆਵਾਜ਼ ਸੁਣੀ ਉਹਦੀ। ਆਵਾਜ਼ ਸੁਣੀ ਹੈ ਵੀ ਜੀ ਮੈਨੂੰ ਮਾਰ ਦਿੱਤਾ। ਇਹ ਨੱਠ ਕੇ ਸਾਰੇ ਅਸੀਂ ਆ ਗਏ, ਸਾਨੂੰ ਪਤਾ ਨਹੀਂ ਲੱਗਾ ਵੀ ਕਿੱਧਰ ਤੇ ਆਵਾਜ਼ ਆਉਂਦੀ ਹੈ। ਇਹ ਕੋਈ ਸਾਨੂੰ ਪਤਾ ਨਹੀਂ ਲੱਗਦਾ ਵੀ ਆਵਾਜ਼ ਕਿੱਥੇ।
ਅੱਛਾ, ਉਹ ਤੁਹਾਡੀ ਭੈਣ ਬੋਲਦੀ ਪਈ ਸੀ ਵੀ ਮੈਨੂੰ ਮਾਰ?
ਨਹੀਂ, ਨਹੀਂ, ਉਹਦੀ ਆਵਾਜ਼ ਆਈ ਤਿੰਨ ਵਾਰੀ ਜਦ ਡਿੱਗੀ ਹੈ ਕਿਤੇ, ਗੋਲੀਆਂ ਲੱਗੀ, ਸਾਨੂੰ ਕੋਈ ਪਤਾ ਨਹੀਂ ਹੈਗਾ।
ਜੀ।
ਉਹਦੀ ਆਵਾਜ਼ ਐ ਆਈ ਹੈ ਵੀ ਜੀ ਮੈਨੂੰ ਮਾਰ ਦਿੱਤਾ। ਅਸੀਂ ਆਪਣੇ ਘਰਾਂ ਦੇ ਨਿਕਲੇ ਨੱਠੇ, ਘਰ ਤੇ ਨਿਕਲੇ, ਫਿਰ ਸਾਰੀਆਂ ਉੱਠੇ ਹੁੰਦੇ, ਇਹ ਆਵਾਜ਼ ਆਈ ਹੈ।
ਉੱਠੇ ਵੀ ਹੁੰਦੇ ਨਾ।
ਇਹ ਆ ਕੇ ਦੇਖੀ ਤਾਂ ਉਹ ਇੱਥੇ ਪਈ ਹੈ, ਇਹ ਉੱਪਰ ਲੱਗੀ। ਮੈਂ ਤਾਂ ਪਛਾਣੀ, ਮੈਂ ਕਿਹਾ ਇਹ ਤਾਂ ਸਾਡੀ ਰਚਨਾ ਹੈ।
ਮੈਂ ਕਿਹਾ ਮੇਰੀ ਭੈਣ ਹੈ। ਮੈਂ ਰੋਂਦੀ ਚਲ ਗਈ ਉਹਦੇ ਘਰ ਨੂੰ।
ਇੱਧਰ ਤੇ ਮੰਦਰ ਤੇ ਲੋਕ ਆਂਦੇ ਤੇ ਉਹ
ਅੱਛਾ ਜੀ।
ਘਰ ਨੂੰ ਗਈ, ਉਹਦੇ ਕਾਕੇ ਨੂੰ ਲੈ ਕੇ ਆਈ ਰੋਂਦੀ।
ਚੱਠਣ ਲੱਗੇ ਵੇ।
ਇੱਥੇ ਆਈ, ਫਿਰ ਚੱਕ ਕੇ ਗੱਡੀ 'ਚ ਪਾਈ।
ਪਰ ਜਦੋਂ ਅਸੀਂ ਪੂਰੇ ਪਿੰਡ ਨਾਲ ਗੱਲ ਕੀਤੀ, ਜਿੰਨੇ ਵੀ ਸਾਨੂੰ ਹਾਲੇ ਤੱਕ ਲੋਕ ਮਿਲੇ, ਉਹ ਤਾਂ ਕਹਿੰਦੇ ਬੜਾ ਸਧਾਰਨ ਜਿਹਾ ਪਰਿਵਾਰ ਆ, ਬੜਾ ਨਾਰਮਲ ਜਿਹਾ ਪਿਆਰ ਲੱਗਦਾ। ਇੱਕ 62 ਸਾਲ ਦੀ ਔਰਤ ਨਾਲ ਕੀ ਕਿਸੇ ਦੀ ਦੁਸ਼ਮਣੀ?
ਕੋਈ ਦੁਸ਼ਮਣੀ ਨਹੀਂ ਹੈਗੀ, ਕੋਈ ਨਹੀਂ ਕਿਸੇ ਦੀ, ਮੇਰੀ ਭੈਣ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ। ਹਾਂ।
ਕਿਹੋ ਜਿਹੇ ਹਾਲਾਤ ਹੋ ਗਏ ਪੰਜਾਬ ਦੇ, ਰੋਜ਼ ਗੋਲੀਆਂ?
ਕੋਈ ਦੁਸ਼ਮਣੀ ਕਿਸੇ ਨਾਲ ਨਹੀਂ ਹੈਗੀ ਸਾਡੀ।
ਰੋਜ਼ ਰੋਜ਼ ਚੂਲੇ ਪਏ ਵੇ, ਗੋਡੇ ਪਏ ਵੇ ਉਹਦੇ, ਇਹਦੀ ਉਮਰ
ਚੂਲੇ ਪਏ ਵੇ, ਆਪਰੇਸ਼ਨ ਹੋਏ ਵੇ।
ਸਵੇਰੇ ਸਵੇਰੇ ਜਦੋਂ ਗੋਲੀਆਂ ਦੀ ਆਵਾਜ਼ ਸੁਣੀ ਮਾਤਾ ਜੀ, ਕਿਵੇਂ ਲੱਗਾ ਵੀ ਕੀ ਕੀ ਹੋ ਗਿਆ ਪਿੰਡ ਦੇ ਵਿੱਚ?
ਵੀ ਦੇਖੋ। ਸਾਨੂੰ ਤਾਂ ਏਦਾਂ ਲੱਗਿਆ ਵੀ ਕੋਈ ਬਿਜਲੀ ਖੰਭਾ ਖੁੰਬਾ ਡੈਂਪਰ ਮਾਰ ਗਿਆ।
ਅਸੀਂ ਕਿਹਾ ਕੋਈ ਬਿਜਲੀ ਲੱਗੀ ਹੈ, ਕਦੀ ਵੱਜਿਆ ਕਿਸੇ।
ਹਾਂ, ਤਾਂ ਇੱਕੋ ਦਮ ਡਰ ਲੱਗਾ ਹੋਣਾ।
ਹਾਂ,
ਹਾਂ, ਡਰ ਲੱਗਾ ਭਈ ਇਹ ਸਾਡੇ ਕੋਈ ਕਿਸੇ ਨੇ ਪਿੰਡ ਵਿੱਚ ਕੋਈ ਚਾਂਸ ਹੋ ਗਿਆ। ਆਹ ਤਾਂ ਸੁਖਨੇ ਦਾ ਯਾਦ ਵੀ ਨਹੀਂ ਸੀ।
ਇਹ ਨਹੀਂ ਅਸੀਂ ਦੇਖਿਆ ਫਿਰ ਬਾਅਦ
ਤਾਂ ਜਦ ਬਾਹਰ ਨਿਕਲ ਕੇ ਦੇਖਿਆ ਫਿਰ?
ਫਿਰ ਅਸੀਂ ਉੱਥੇ ਖੜੇ ਤੇ ਫਿਰ ਇੱਥੇ ਲਾਈਟ ਵੱਜਦੀ ਤੀ ਉਹਦੀ ਬੈਟਰੀ ਦੀ, ਕੁਟੀਆ ਤੇ ਮੰਦਰ ਤੇ ਲੋਕ ਆਂਦੇ ਤੇ
ਖੜੇ ਆ ਸਾਰੇ, ਉਹ ਡਿੱਗੀ।
ਜੀ।
ਉਹਨਾਂ ਚਿੰਬੜੇ ਵੀ, ਅਸੀਂ ਵੀ ਨੱਠ ਕੇ ਦੇਖਿਆ ਤਾਂ ਲਾਈਟ ਵਾਲੇ ਉਹ ਪਈ ਇੱਥੇ, ਇੱਧਰ ਨੂੰ ਸਿਰ, ਇੱਧਰ ਨੂੰ ਲੱਤਾਂ ਉਹਦੀ।
ਇੱਕੋ ਦਮ ਪਿੰਡ ਦੇ ਵਿੱਚ ਇਦਾਂ ਦਾ ਹਾਦਸਾ ਹੋ ਜਾਣਾ, ਕਿੱਦਾਂ ਦਾ ਦੁੱਖ ਦਾ ਮਾਹੌਲ ਹੈ ਇਸ ਲਈ ਪਿੰਡ?
ਏਦਾਂ ਦਾ ਨਾ ਹੋਵੇ ਜਿੱਦਾਂ ਦਾ ਇੱਥੇ ਹੋਇਆ। ਹਾਂ, ਜਿੱਦਾਂ ਦੀ ਅੱਜ ਦਿਹਾੜੀ ਬੀਤੀ। ਇਹ ਬਹੂ ਸਾਡੀ ਦੁੱਧ ਲੈ ਕੇ ਨਿਕਲੀ ਇੱਥੇ ਤੇ ਉਹ ਇੱਥੇ ਭਾਈ ਖੜਾ ਥਾ। ਭਾਈ ਨੂੰ
ਸਵੇਰੇ ਸਵੇਰੇ ਤੁਸੀਂ ਕਹਿੰਦੇ ਵੀ ਸਵੇਰੇ ਜਿਵੇਂ ਉਹਨਾਂ ਦੀ ਭੈਣ ਨੇ ਵੀ ਦੱਸਿਆ ਵੀ ਕਿਵੇਂ ਦਾ ਮਾਹੌਲ ਬਣ ਗਿਆ, ਮਾਤਾ ਜੀ ਨੇ ਵੀ ਦੱਸਿਆ ਵੀ ਕਿਵੇਂ ਆਵਾਜ਼ ਸੁਣੀ। ਤੁਸੀਂ ਕਹਿੰਦੇ ਸਵੇਰੇ ਜਦੋਂ ਇਹ ਹਾਦਸਾ ਹੋਇਆ ਉਦੋਂ ਕਹਿੰਦੇ ਤੁਸੀਂ ਦੁੱਧ ਲੈ ਕੇ ਆਂਦੇ ਪਏ ਸੀ।
ਹਾਂ,
ਮੈਂ ਇੱਥੇ ਮੇਰਾ ਬਾੜਾ ਹੈ, ਮੈਂ ਦੁੱਧ ਲੈ ਕੇ ਆਈ ਹੈ, ਇੱਥੇ ਮੋਟਰਸਾਈਕਲ ਗੇਟ ਮੂਹਰੇ ਖੜਾ ਤਾਂ ਲਾਈਟ ਉਹਦੀ ਜਗਦੀ ਤੀ। ਮੈਂ ਆਪਣੇ ਘਰੇ ਚਲ ਗਈ, ਮੈਂ ਜਾ ਕੇ ਚਾਹ ਰੱਖੀ ਗੈਸ ਪਰ, ਉਸ ਵੇਲੇ ਦਵਾਈ ਪਈ, ਮੈਂ ਮਾਰਤੀ, ਮੈਂ ਮਾਰਤੀ। ਮੈਂ ਆਵਾਜ਼ ਦਿੱਤੀ, ਮੈਂ ਕਿਹਾ ਨੱਠ ਕੇ ਦੇਖੋ ਵੀ ਬੀਬੀ ਨੂੰ ਕੁਛ ਹੋ ਗਿਆ ਸਾਡੀ ਨੂੰ। ਮੈਂ ਕਿਹਾ ਕਿਤੇ ਸੱਸ ਹੈ ਮੇਰੀ, ਕਿਤੇ ਉਹਨੇ ਲਾਈਟ ਲੂਟ ਛੇੜੀ ਹੈ, ਕੁਛ ਹੋ ਗਿਆ।
ਇਹਦੀ ਸੱਸ ਨੂੰ
ਕਹਿੰਦਾ ਨਹੀਂ ਵੀ ਬੀਬੀ ਤਾਂ ਠੀਕ ਹੈ, ਬੀਬੀ ਸੁੱਤੀ ਵੀ। ਜਿੱਦਾਂ ਅਸੀਂ ਗੇਟ ਤੇ ਬਾਹਰ ਨਿਕਲੇ ਤਾਂ ਜਾਨੋ ਕੇਚੀ ਕਹਿੰਦਾ ਵੀ ਇੱਥੇ ਬੈਟਰੀ ਦੀ ਲਾਈਟ ਬਲਦੀ, ਕੋਈ ਬੰਦਾ ਪਿਆ ਹੈ। ਜਦ ਅਸੀਂ ਆ ਕੇ ਦੇਖਿਆ ਤਾਂ ਜਨਾਨੀ ਪਈ ਇੱਦਾਂ।
ਮੋਟਰਸਾਈਕਲ ਤੇ ਅਸੀਂ ਕਿਹਾ ਡਿੱਗ ਪਿਆ ਕੋਈ।
ਇੱਕੋ ਦਮ ਇਦਾਂ ਦਾ ਸਵੇਰੇ ਸਵੇਰੇ ਤੜਕਸਾਰ ਪਿੰਡ ਦੇ ਵਿੱਚ ਮਾਹੌਲ ਬਣ ਜਾਣਾ,
ਹਾਂ,
ਹਾਂ,
ਕਿੱਦਾਂ ਦਾ ਡਰ ਦਾ ਮਾਹੌਲ ਬਣ ਗਿਆ ਪਿੰਡ 'ਚ?
ਬਹੁਤ ਦਰਦ ਦਾ ਬਣੇ ਤਾਂ ਜਿੱਦਾਂ ਜਾਣੀ ਤੇ ਠਾਂ ਠਾਂ ਹੋਈ ਹੈ ਨਾ ਸਾਡੇ ਭਾਂਦੇ ਦਾ ਵੀ ਪਤਾ ਨਹੀਂ ਕਿੱਥੇ ਹੋਈ ਹੈ, ਤਾਂ ਸਾਡੇ ਆਦ ਖਿਆਲ ਵੀ ਨਹੀਂ ਹੈਗੇ ਵੀ ਇੱਥੇ ਗੋਲੀਆਂ
ਜਦ ਧੜਾਕੇ ਹੋਏ ਐ
ਹਾਂ ਬਿਲਕੁਲ।
ਅਸੀਂ ਕਿਹਾ ਸਾਡੇ ਪਿੰਡ
ਚੱਲੀਆਂ ਹੈ।
ਨਾਲੇ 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 ਇੱਕ 62 ਸਾਲ ਦੀ ਔਰਤ ਨਾਲ ਕੀ ਦੁਸ਼ਮਣੀ ਕਿਸੇ ਦੀ?
ਵਿੱਚ
ਕੋਈ ਵੀ ਨਹੀਂ। ਉਹ ਤਾਂ ਰੋਜ਼ ਸਵੇਰ ਨੂੰ ਮੈਨੂੰ ਰੋਜ਼ ਮਿਲਦੀ, ਜਦ ਮੈਂ ਬਾੜੇ ਨੂੰ ਜਾਂਦੀ ਨਾ ਧਾਰ ਚੋਣ ਤਾਂ ਉਹਨਾਂ ਕੁਟੀਆਂ ਨੂੰ ਜਾਣਾ, ਰੋਜ਼ ਸੱਸ ਸਾਹਿਬ ਕਹਿ ਕੇ ਜਾਣਾ।
ਟਾਂਗੂ ਦੇ ਬਾਲ ਤੁਰੀ ਵੀ
ਦੋ ਤਿੰਨ ਉਹਦੇ ਆਪਰੇਸ਼ਨ ਵਿਚਾਰੀ ਦੇ ਹੋਏ ਵੀ ਆ ਬਸ।
ਪਿੰਡ ਦੇ ਵਿੱਚ ਰਹਿੰਦੇ ਹੋ, ਇਸ ਵੇਲੇ ਜੇਕਰ ਹਾਲਾਤ ਦੀ ਗੱਲ ਕਰੀਏ, ਰੋਜ਼ ਗੋਲੀਆਂ ਚੱਲਦੀਆਂ, ਕੋਈ ਨਾ ਕੋਈ ਮਾਰਿਆ ਜਾਂਦਾ, ਨਾ ਕੋਈ ਨੌਜਵਾਨ ਸੇਫ ਆ, ਨਾ ਕੋਈ ਬੱਚਾ ਸੇਫ ਆ, ਨਾ ਕੋਈ ਬਜ਼ੁਰਗ ਸੇਫ ਆ। ਅੱਜ ਗੋਲੀਆਂ ਮਾਰ ਕੇ ਇੱਕ ਔਰਤ ਦੀ ਹੱਤਿਆ ਕਰਤੀ, ਕੀ ਕਹੋਗੇ ਜਿਹੜੇ ਇਦਾਂ ਦੇ ਹਾਲਾਤ?
ਇਹ ਦੇਖੋ ਜੀ, ਸਵੇਰੇ ਲੰਘੀ ਹੈ ਨਾ ਤੇ ਘਰ ਵਾਲੀ ਬਾਹਰ ਭਾਂਡੇ ਮਾਂਜਦੀ ਸੀ ਤੇ ਮੈਂ ਅੰਦਰ ਮੱਝਾਂ ਚੋਂਦਾ ਤਾ। ਉਦੋਂ ਇਹ ਸੱਸ ਬੁਲਾ ਕੇ ਲੰਘੀ ਹੈ। ਉਦੋਂ ਬਾਅਦ ਜਿਸ ਵੇਲੇ ਗੋਲੀਆਂ ਦੀ ਆਵਾਜ਼ ਆਈ ਤੇ ਮੈਂ ਮੱਝ ਦੇ ਫੇਰ ਚੋਂਦਾ ਮੱਝ, ਮੈਂ ਫਟਾਫਟ ਮੱਝ ਖਿੱਚੀ। ਮੈਂ ਕਿਹਾ ਪ੍ਰਭਾਤ ਫੇਰੀ ਵਾਲੇ ਆ ਗਏ, ਉਹ ਪਟਾਕੇ ਠਾਲਦੇ।
ਤੇ ਚੌਂਕ ਗੋਲੀਆਂ ਦੀ ਆਵਾਜ਼ ਮੈਨੂੰ ਤਿੰਨਾਂ ਚੌਂਕ ਦੀ ਸੁਣੀ ਹੈ। ਤੇ ਫਿਰ ਮੈਂ ਕਿਹਾ ਵੀ ਕੋਈ ਪ੍ਰਭਾਤ ਫੇਰੀ ਵਾਲੇ ਆ, ਮੱਝਾਂ ਨੇ ਡਰ ਜਾਣਾ, ਮੈਂ ਪੀੜੀ ਰੱਖ ਕੇ।
ਮਤਲਬ ਸੋਚਿਆ ਤੱਕ ਨਹੀਂ ਸੀ ਇੱਦਾਂ?
ਹਾਂ, ਨਹੀਂ, ਇੱਦਾਂ ਦਾ ਕੋਈ ਖਿਆਲ ਹੀ ਨਹੀਂ। ਤੇ ਫਿਰ ਮੱਝਾਂ ਨੇ ਡਰ ਜਾਣਾ ਤੇ ਡਰ ਕੇ ਤਾਂ ਮੇਰੇ ਉੱਤੇ ਚੜ੍ਹ ਜਾਣਾ। ਮੈਂ ਤਾਂ ਦੌੜ ਉਹ ਥੋੜ੍ਹੇ ਜਿਹਾ ਜਾਣੀ ਛੱਡੇ ਦਿੱਤੇ ਤੇ ਕੁਛ ਧਾਰਾਂ ਥੱਲੇ। ਮੈਂ ਬੀੜੀ ਲਾ ਕੇ ਖੁਰਲੀ ਤੇ ਬਹਿ ਗਿਆ।
ਇੱਦਾਂ ਦਾ ਜਿੱਦਾਂ ਦਾ ਅੱਜ ਹਾਲਾਤ ਹੋਇਆ, ਤਾਂ ਹੁਣ ਇੱਕ ਡਰ ਦਾ ਮਾਹੌਲ ਤਾਂ ਬਣ ਗਿਆ ਪਿੰਡ ਦੇ ਵਿੱਚ।
ਪੂਰਾ, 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 ਪੂਰਾ ਡਰ ਦਾ। ਤੇ ਫਿਰ ਉਹ ਮੈਂ ਖੁਰਲੀ ਤੇ ਬਹਿ ਗਿਆ, ਬੀੜੀ ਬੂੜੀ ਪੀਤੀ, ਮੈਂ ਕਿਹਾ ਚੱਲ ਲੰਘਣਗੇ।
ਜਿੱਦਾਂ ਅੱਗੇ ਰੋਜ਼ ਬਾੜੇ ਨੂੰ ਜਾਂਦੇ ਸੀ ਸਵੇਰੇ ਹਨੇਰੇ, ਹੁਣ ਇੱਕ ਡਰ ਹੋਊਗਾ, ਜਾ ਸਕਦੇ ਆ?
ਨਹੀਂ ਜੀ, ਅਸੀਂ ਨਹੀਂ ਸਵੇਰ ਨੂੰ ਜਾ ਸਕਦੇ। ਅਸੀਂ 4 ਵਜੇ ਵੀ ਚੱਲ ਜਾਂਦੇ ਤੇ ਰਾਤ ਨੂੰ 12 ਵਜੇ ਵੀ, 2 ਵਜੇ ਵੀ ਆਪਣੇ ਪਸ਼ੂ ਦੇਖਣ ਚੱਲ ਜਾਣਾ, ਪਰ ਹੁਣ ਨਹੀਂ ਅਸੀਂ ਜਾ ਸਕਦੇ। ਜਿੱਦਾਂ ਅੱਜ ਸਵੇਰਾ 5:30 ਵਜੇ ਦੇ ਮਾਹੌਲ, ਦਿਨ ਦੇ ਚੜ੍ਹਾਅ ਨਾਲ ਹਾਲਾਤ ਹੋਏ ਸਾਡੇ ਪਿੰਡ ਦੇ, ਪਰ ਇਹ ਅਸੀਂ ਪਹਿਲੀ ਵਾਰ ਚਾਂਸ ਦੇਖਿਆ।
ਹੁਸ਼ਿਆਰਪੁਰ ਦਾ ਹਲਕਾ Garhshankar ਦਾ ਪਿੰਡ ਮਹਿੰਦਵਾਣੀ ਗੁੱਜਰਾਂ ਸਵੇਰੇ ਗੋਲੀਆਂ ਦੀ ਆਵਾਜ਼ ਗੂੰਜਦੀ ਹੈ ਉੱਥੇ ਅਤੇ ਪੂਰੇ ਪਿੰਡ ਦੇ ਵਿੱਚ ਸਨਸਨੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਕਿਉਂਕਿ ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ ਬੀਤੇ ਕੱਲ੍ਹ ਅਜਿਹੀ ਇੱਕ ਵਾਰਦਾਤ ਜਲੰਧਰ ਦੇ ਵਿੱਚ ਸਾਹਮਣੇ ਆਈ ਸੀ, ਜਿੱਥੇ aam aadmi party ਦੇ ਆਗੂ ਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ ਤੇ ਅੱਜ ਇਹ ਦੁਆਬੇ ਦੇ ਵਿੱਚ ਦੂਜੀ ਘਟਨਾ ਦੂਸਰੇ ਦਿਨ ਹੀ ਹੋ ਗਈ ਹੈ ਔਰ ਉੱਥੇ ਇੱਕ 62 ਸਾਲਾ ਲੇਡੀ ਨੂੰ ਗੋਲੀਆਂ ਮਾਰੀਆਂ ਗਈਆਂ ਹਨ। ਇਸ ਵੇਲੇ ਤਸਵੀਰਾਂ ਹੁਸ਼ਿਆਰਪੁਰ ਦੇ ਹਲਕਾ Garhshankar ਦੇ ਸਰਕਾਰੀ ਹਸਪਤਾਲ ਦੀਆਂ ਦਿਖਾ ਰਹੇ ਹਾਂ, ਜਿੱਥੇ ਗੁੱਜਰ ਸਮੁਦਾਇ ਦਾ ਇੱਕ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇਹ ਜਿਹੜੇ ਔਰਤ ਸੀ ਜਿਸ ਦਾ ਕਤਲ ਕੀਤਾ ਗਿਆ, ਇਹ ਗੁੱਜਰ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਉਹਨਾਂ ਦੇ ਪਤੀ ਸਾਡੇ ਨਾਲ ਨੇ, ਜਿਹੜੇ ਕਿ ਸਬ ਇੰਸਪੈਕਟਰ 2 ਸਾਲ ਪਹਿਲਾਂ ਹੀ ਰਿਟਾਇਰ ਹੋਏ ਹਨ ਔਰ ਨਵਾਂ ਸ਼ਹਿਰ ਤੋਂ ਰਿਟਾਇਰ ਹੋਏ ਹਨ। ਉੱਥੇ ਉਹ ਸੀਗੇ ਔਰ ਇਸ ਲਈ ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ, ਸਵੇਰ ਦੀ ਇੱਕ ਘਟਨਾ ਸਾਹਮਣੇ ਆਈ ਜਿਹਨੇ ਕਿ ਇੱਕ ਹਰ ਪਾਸੇ ਸਨਸਨੀ ਦਾ ਮਾਹੌਲ ਬਣਾਤਾ। ਇਸ ਵੇਲੇ ਪੂਰਾ ਪਿੰਡ ਤੁਹਾਡੇ ਨਾਲ ਇੱਥੇ ਖੜਾ ਹੈ। ਇੱਕ ਵਾਰੀ ਉਹਦੇ ਬਾਰੇ ਪੂਰੀ ਜਾਣਕਾਰੀ ਚਾਹਾਂਗੇ, ਕਿਵੇਂ ਹੋਇਆ, ਕਿੱਦਾਂ ਘਰੋਂ ਗਏ ਸੀ ਔਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਰੂਟੀਨ ਦੀ ਵਾਈ 4 ਵਜੇ ਉੱਠਦੇ ਆ ਰਾਤ ਸਵੇਰ ਨੂੰ ਤੇ ਰੂਟੀਨ ਵਾਈਜ਼ ਕੁਟੀਆ ਜਾਂਦੇ ਬਾਬਿਆਂ ਦੇ ਮੱਥਾ ਟੇਕਣ ਵਾਸਤੇ। ਅੱਜ ਵੀ ਉਹ 5 ਵਜੇ ਦੇ ਕਰੀਬ ਕੁਟੀਆ ਗਏ ਮੱਥਾ ਟੇਕਣ ਲਈ ਤੇ ਰਸਤੇ 'ਚ ਹੀ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ।
ਤੇ ਤੁਹਾਨੂੰ ਪਿੰਡ ਵਾਲਿਆਂ ਨੇ ਸੂਚਨਾ ਦਿੱਤੀ, ਕਿੱਦਾਂ ਪਤਾ ਲੱਗਾ, ਕਿੱਦਾਂ?
ਸਾਨੂੰ ਪਿੰਡ ਵਾਲਿਆਂ ਨੇ ਸੂਚਨਾ ਦਿੱਤੀ ਹੈ।
ਔਰ ਸਾਡੀ ਜਾਣਕਾਰੀ ਦੇ ਮੁਤਾਬਕ ਤੁਸੀਂ ਵੀ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਦਿੰਦੇ ਰਹੇ ਹੋ, ਨਵਾਂ ਸ਼ਹਿਰ ਤੈਨਾਤ ਸੀਗੇ, ਉੱਥੋਂ ਰਿਟਾਇਰ ਹੋਏ ਹੋ, ਤਾਂ ਲੱਗਦਾ ਹੈ ਵੀ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ? ਕਿਉਂਕਿ ਪਿੰਡ ਵਿੱਚ ਜਿੰਨੇ ਵੀ ਲੋਕਾਂ ਨਾਲ ਅਸੀਂ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਇਹ ਬਹੁਤ ਇੱਕ ਸਧਾਰਨ ਪਰਿਵਾਰ ਆ, ਨਾ ਕੋਈ ਰੰਜਿਸ਼ ਆ, ਨਾ ਕੋਈ ਲੈਣ ਦੇਣ।
ਬਿਲਕੁਲ ਕੋਈ ਰੰਜਿਸ਼ ਨਹੀਂ, ਕੋਈ ਦੁਸ਼ਮਣਬਾਜ਼ੀ ਕਿਸੇ ਨਾਲ ਨਹੀਂ।
ਜਿਹੜੀ ਪਿੰਡ ਦੇ ਵਿੱਚ ਦੀ ਗੱਲ ਕਰੀਏ, ਜਦੋਂ ਤੁਹਾਨੂੰ ਪਤਾ ਲੱਗਾ, ਉਸ ਤੋਂ ਬਾਅਦ ਪਿੰਡ ਵਾਲਿਆਂ ਨਾਲ ਗੱਲ ਹੋਈ ਹੋਊਗੀ, ਕਿਸੇ ਨੇ ਕੋਈ ਦੱਸਿਆ ਵੀ ਕਿੱਦਾਂ ਆਏ ਬੰਦੇ, ਕਿੱਦਾਂ ਗੋਲੀਆਂ ਗੋਲੀਆਂ ਮਾਰੀ?
ਬੰਦਾ ਪਹਿਲੇ ਹੀ ਖੜਾ ਸੀ ਉੱਥੇ।
ਅੱਛਾ ਜੀ।
ਪਹਿਲੇ ਮੌਜੂਦ ਸੀ, ਉਹਨੂੰ ਪਤਾ ਸੀ ਵੀ ਇਸ ਟਾਈਮ ਉਹਨੇ ਆਉਣਾ ਹੈ।
ਅੱਛਾ ਜੀ।
ਸੋਚੀ ਸਾਜ਼ੀ ਸਾਜ਼ਿਸ਼ ਸੀ ਪਹਿਲੇ ਤੋਂ ਉਹਨਾਂ ਨੂੰ। ਦੋ ਲੇਡੀਜ਼ ਪਹਿਲੇ ਵੀ ਲੰਘ ਕੇ ਜਾਂਦੀਆਂ, ਉਹਨਾਂ ਨੂੰ ਕੁਛ ਨਹੀਂ ਕਿਹਾ।
ਅੱਛਾ ਜੀ।
ਜਦੋਂ ਇਹ ਆਏ, ਇਹਨਾਂ ਦੇ ਗੋਲੀਆਂ ਮਾਰੀਆਂ।
ਤਾਂ ਮੌਕੇ ਦੇ ਉੱਤੇ ਕਹਿੰਦੇ ਜ਼ਿੰਦਾ ਕਾਰਤੂਸ ਵੀ ਮਿਲੇ ਆ। ਕਿੰਨੇ ਜ਼ਿੰਦਾ ਔਰ ਕਿੰਨੇ ਖਾਲੀ ਕਾਰਤੂਸ ਮਿਲੇ?
ਇਹ ਤਾਂ ਹੁਣ ਪਤਾ ਜਿਹਨਾਂ ਨੇ ਦੇਖਿਆ ਹੋਊਗਾ, ਅਸੀਂ ਤਾਂ ਪਹਿਲੇ ਆ ਗਏ ਉੱਥੋਂ, ਬਾਅਦ ਚ ਦੇਖਿਆ।
ਤੁਸੀਂ ਬੇਟੇ ਹੋ?
ਹਾਂਜੀ।
ਔਰ ਉਸ ਤੋਂ ਬਾਅਦ ਜਦੋਂ ਇਹ ਪਤਾ ਲੱਗਾ ਵੀ ਇਦਾਂ ਕੋਈ ਹਾਦਸਾ ਹੋਇਆ ਹੈ, ਤਾਂ ਤੁਹਾਨੂੰ ਕੀ ਲੱਗਾ?
ਮੈਨੂੰ ਹੁਣ
ਮਤਲਬ ਤੁਹਾਨੂੰ ਇਹ ਪੈਂਦੀ ਸੱਟੇ ਪਤਾ ਲੱਗ ਗਿਆ ਸੀ ਗੋਲੀਆਂ ਲੱਗੀਆਂ?
ਨਹੀਂ ਨਹੀਂ, ਇਹ ਨਹੀਂ ਤਾਂ ਪਤਾ ਜੀ। ਅਸੀਂ ਇੱਥੇ ਆਏ ਹਾਂ ਹਸਪੀਟਲ ਤੇ ਇੱਥੋਂ ਫਿਰ ਵਾਪਸ ਚਲੇ ਗਏ। ਉਹ ਕਹਿੰਦੇ ਡੈਥ ਹੈ, ਨਹੀਂ ਪੂਰੇ ਹੋ ਗਏ। ਤੇ ਜਦ ਅਸੀਂ ਪਿੰਡ ਗਏ, ਉਹਨੇ ਸਾਨੂੰ ਦੱਸਿਆ ਕਿ ਹਾਂ, ਗੋਲੀਆਂ ਚੱਲੀਆਂ।
7-8 ਰੌਂਦ
ਹਾਂ, ਕਿ ਜਿੱਥੇ ਮੰਮੀ ਡਿੱਗੀ ਸੀ ਮੇਰੀ, ਉੱਥੇ ਰੌਂਦ ਪੈ ਜਾਂਦਾ ਤੇ ਫਾਇਰ ਹੋਈ ਹੈ।
ਸੋ ਜਦੋਂ ਸਰਕਾਰੀ ਹਸਪੀਟਲ ਲੈ ਕੇ ਆਏ ਹੋ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਉਹਨਾਂ ਨੇ ਗੋਲੀਆਂ ਵੱਜੀਆਂ ਹੈ, ਤੁਹਾਨੂੰ ਸਿੱਧਾ ਹੀ ਬਾਡੀ ਤੇ ਗਏ?
ਨਹੀਂ, ਇਹਨਾਂ ਨੂੰ ਨਹੀਂ ਪਤਾ ਲੱਗਿਆ। ਸਾਡਾ ਹੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ।
ਉਸ ਪਾਸੇ ਦਿਮਾਗ ਹੀ ਨਹੀਂ ਗਿਆ।
ਗਿਆ ਨਹੀਂ ਉਸ ਕਰਕੇ।
ਵੀਰ ਜੀ, ਪਿੰਡ ਵਾਸੀ ਹੋ, ਦੱਸਦੇ ਹੋ, ਸਰਪੰਚ ਹੋ ਤੁਸੀਂ, ਠੀਕ ਹੈ, ਵੀ ਕਿੱਦਾਂ ਦਾ ਮਾਹੌਲ ਇਸ ਵੇਲੇ ਪਿੰਡ ਦੇ ਵਿੱਚ ਹੋਇਆ ਜਦੋਂ ਇਹ ਇੱਕ ਤੁਸੀਂ ਵੀ ਗੁੱਜਰ ਪਰਿਵਾਰ ਦੇ ਨਾਲ ਹੋ, ਪੂਰਾ ਗੁੱਜਰ ਸਮੁਦਾਇ ਇੱਥੇ ਖੜਾ ਆ, ਕਿਵੇਂ ਦਾ ਮਾਹੌਲ ਇਸ ਵੇਲੇ ਬਣਿਆ?
ਦੇਖੋ ਕਿ
ਮਾਹੌਲ ਸਰ ਪੂਰਾ ਦਹਿਸ਼ਤ ਵਿੱਚ ਹੈ, ਸਾਰਾ ਪਿੰਡ ਸਹਿਮਿਆ ਹੋਇਆ, ਸਾਰਾ ਪਿੰਡ ਦਹਿਸ਼ਤ ਦੇ ਮਾਹੌਲ ਵਿੱਚ ਹੈ ਇਸ ਟਾਈਮ।
ਇੱਕ ਬੜੀ ਹੈਰਾਨਗੀ ਵਾਲੀ ਗੱਲ ਆ ਸਰਪੰਚ ਸਾਹਿਬ, ਵੀ ਕਹਿੰਦੇ ਵੀ ਜਦੋਂ ਸਾਨੂੰ ਇਸ ਇੰਸੀਡੈਂਸ ਦਾ ਪਤਾ ਲੱਗਾ ਔਰ ਆਪਾਂ ਉਹਨਾਂ ਨੂੰ, ਰਚਨਾ ਦੇਵੀ ਨੂੰ ਇੱਥੇ ਲੈ ਕੇ ਆਏ, ਤਾਂ ਇੱਥੇ ਇਹਨਾਂ ਨੇ ਸਿਰਫ ਇਹ ਦੱਸਤਾ ਵੀ ਮੌਤ ਹੋਈ ਆ, ਪਰ ਅੱਜ ਇਹ ਨਹੀਂ ਦੱਸਿਆ ਵੀ ਗੋਲੀਆਂ ਵੱਜੀਆਂ ਜਾਂ ਕੁਛ। ਕੋਈ ਇੰਨੀ ਵੀ ਛਾਣਬੀਨ ਨਹੀਂ ਕੀਤੀ?
ਇੰਨੀ ਕੋਈ ਛਾਣਬੀਨ ਨਹੀਂ ਕੀਤੀ। ਜਦੋਂ ਘਰੇ ਲੈ ਕੇ ਗਏ ਨਾ ਚਾਚਾ ਜੀ ਹੁਣੀ, ਤਾਂ ਉਦੋਂ ਜਾ ਕੇ ਦੇਖਿਆ ਵੀ ਗੋਲੀਆਂ ਲੱਗੀਆਂ ਹੋਈਆਂ। ਮੈਂ ਇਹਨਾਂ ਨੂੰ ਦੱਸਿਆ ਜਾ ਕੇ ਚਾਚਾ ਉਹਨਾਂ ਨੂੰ, ਮੈਂ ਕਿਹਾ ਵੀ ਉੱਥੇ ਫਾਇਰ ਹੋਏ ਵੇ ਉਹ, ਔਰ ਉੱਥੇ ਜਿਹੜੇ ਜਿੰਦਾ ਕਾਰਤੂਸ ਹੈ ਉਹ ਵੀ ਪਏ ਆ, ਦੂਜੇ ਵੀ ਪਏ ਆ। ਫਿਰ ਪੁਲਿਸ ਨੂੰ ਇਤਲਾਹ ਦਿੱਤੀ ਜੀ। ਉਸ ਤੋਂ ਬਾਅਦ ਫਿਰ ਪੁਲਿਸ ਆਈ, ਉਹਨੇ ਆਪਣੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਸ਼ੁਰੂ ਕੀਤੀ।
ਵੀਰ ਜੀ, ਖੁਦ ਵੀ ਪੁਲਿਸ ਦੇ ਵਿੱਚ ਸੇਵਾਵਾਂ ਦੇ ਚੁੱਕੇ ਹੋ, ਇੱਕ ਲੰਬਾ ਜ਼ਿੰਦਗੀ ਦਾ ਅਰਸਾ ਪੁਲਿਸ ਨੂੰ ਦਿੱਤਾ ਆ, ਪਰ ਇਦਾਂ ਦਾ ਮਾਹੌਲ ਕਦੀ ਦੇਖਿਆ ਸੀ ਜਿੱਦਾਂ ਮਤਲਬ ਨਾ ਹੁਣ ਕੋਈ ਵਪਾਰੀ ਸੇਫ ਆ, ਨਾ ਕੋਈ ਔਰਤ ਸੇਫ ਆ, ਨਾ ਕੋਈ ਨੌਜਵਾਨ ਸੇਫ ਆ। ਆਏ ਦਿਨ ਬੀਤੇ ਕੱਲ ਦੀ ਹਲੇ ਜਲੰਧਰ ਦੀ ਘਟਨਾ ਹੈ ਵੀ ਉੱਥੇ ਵੀ ਗੋਲੀਆਂ ਮਾਰ ਕੇ, ਗੋਲੀਆਂ ਤਾਂ ਇਦਾਂ ਚੱਲਣ ਲੱਗ ਪਈਆਂ ਜਿੱਦਾਂ ਮਜ਼ਾਕ ਹੁੰਦਾ।
ਬਿਲਕੁਲ ਜੀ, ਇਹਦੇ ਘਰੇ ਆ ਕੇ ਮਾਰ ਸਕਦੇ, ਅੰਦਰ ਅੰਦਰ ਵੀ ਮਾਰ ਸਕਦੇ ਆ ਕੇ, ਕੋਈ ਸ਼ੱਕ ਨਹੀਂ ਇਹਦੇ 'ਚ ਹੈ।
ਸੇਵਾਵਾਂ ਦਿੱਤੀਆਂ ਪੁਲਿਸ ਦੀਆਂ, ਕਦੀ ਇਦਾਂ ਦਾ ਮਾਹੌਲ ਦੇਖਿਆ ਸੀ ਵੀ ਇੰਨੀ ਮਤਲਬ ਗੋਲੀ ਚਲਾਉਣਾ ਇੰਨਾ ਆਮ ਗੱਲ?
ਨਾ, ਕਦੀ ਨਹੀਂ ਦੇਖਿਆ, ਬਿਲਕੁਲ ਕਦੀ ਨਹੀਂ ਦੇਖਿਆ। ਸਾਰੀ ਜ਼ਿੰਦਗੀ 'ਚ ਐਸਾ ਚਾਂਸ ਨਹੀਂ ਦੇਖਿਆ ਜਿੱਦਾਂ ਹੁਣ ਹੋ ਰਿਹਾ।
ਲਾਅ ਐਂਡ ਆਰਡਰ ਦੀ ਹਾਲਾਤ ਬਾਰੇ ਕੀ ਕਹਿੰਦੇ ਆ ਵੀ ਇਸ ਵੇਲੇ ਕਿੱਦਾਂ ਦੇ ਲਾਅ
ਹਾਲਾਤ ਬਹੁਤ ਵਿਗੜੇ ਆ ਜੀ, ਹਾਲਾਤ ਬਹੁਤ ਵਿਗੜੇ ਆ।
ਇਸ ਵੇਲੇ ਹਰ ਪਾਸੇ ਇਹ ਘਟਨਾਵਾਂ ਸਾਹਮਣੇ ਆ ਰਹੀਆਂ ਹਨ ਕਿ ਗੋਲੀਬਾਰੀ ਹੋ ਰਹੀ ਹੈ ਔਰ ਸ਼ਰੇਆਮ ਕਤਲ ਕਰਕੇ ਜਿਹੜੇ ਹਨ ਲੋਕ, ਜਿਹੜੇ ਕਾਤਲ ਹਨ, ਉਹ ਫਰਾਰ ਹੋ ਜਾਂਦੇ ਹਨ। ਕੋਈ ਖੌਫ ਨਹੀਂ ਹੈ, ਬੇਖੌਫ ਕਾਤਲ ਔਰ ਲਗਾਤਾਰ ਚੱਲਦੀਆਂ ਗੋਲੀਆਂ ਇਸ ਵੇਲੇ ਪੰਜਾਬ ਦੇ ਲਾਅ ਐਂਡ ਆਰਡਰ ਤੇ ਵੱਡਾ ਸਵਾਲ ਪੈਦਾ ਕਰ ਰਹੀਆਂ ਹਨ। ਔਰ ਉੱਥੇ ਹੀ ਹਲਕਾ Garhshankar ਦੇ ਮੈਂਦਵਾਣੀ ਗੁੱਜਰਾਂ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਵਾਈ ਹੈ ਔਰ ਉਸ ਦੇ ਨਾਲ ਹੀ ਇੱਕ ਹੋਰ ਅਣਗਹਿਲੀ ਸਾਹਮਣੇ ਆਈ ਹੈ ਕਿ ਜਦੋਂ ਰਚਨਾ ਦੇਵੀ ਨੂੰ ਇਸ ਸਾਰੀ ਘਟਨਾ ਤੋਂ ਬਾਅਦ ਸਰਕਾਰੀ ਹਸਪਤਾਲ ਲਿਆਂਦਾ ਜਾਂਦਾ ਹੈ ਤਾਂ ਸਿਰਫ ਇੰਨਾ ਦੱਸ ਦਿੱਤਾ ਜਾਂਦਾ ਹੈ ਕਿ ਉਹ ਮ੍ਰਿਤਕ ਹਨ, ਜੋ ਕਿ ਪਰਿਵਾਰ ਨੇ ਦੱਸਿਆ ਹੈ, ਪਰ ਉਸ ਦੀ ਇਹ ਜਾਂਚ ਨਹੀਂ ਕੀਤੀ ਜਾਂਦੀ ਕਿ ਉਸੇ ਕਿਵੇਂ ਉਹਨਾਂ ਦੀ ਮੌਤ ਹੋਈ ਹੈ। ਘਰ ਜਿਹੜਾ ਪਰਿਵਾਰ ਹੈ, ਉਹ ਰਚਨਾ ਦੇਵੀ ਦੀ ਜਿਹੜੀ ਬਾਡੀ ਹੈ ਉਹ ਦੁਬਾਰਾ ਘਰ ਲੈ ਜਾਂਦਾ ਹੈ ਔਰ ਉਸ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਪਤਾ ਲੱਗਦਾ ਹੈ ਕਿ ਗੋਲੀਆਂ ਚੱਲੀਆਂ ਹਨ ਤੇ ਉਸ ਤੋਂ ਬਾਅਦ ਇਹ ਜਿਹੜਾ ਪਰਿਵਾਰ ਹੈ ਉਹ ਬਾਡੀ ਨੂੰ ਦੁਬਾਰਾ ਇੱਥੇ ਲੈ ਕੇ ਆਉਂਦਾ ਹੈ। ਸੋ ਕਿਵੇਂ ਦੀਆਂ ਅਣਗਹਿਲੀਆਂ ਅਤੇ ਕਿਵੇਂ ਦੇ ਹਾਲਾਤ ਪੈਦਾ ਹੋ ਚੁੱਕੇ ਹਨ, ਵੱਡੇ ਸਵਾਲਾਂ ਦੇ ਘੇਰੇ 'ਚ ਇਸ ਵੇਲੇ ਦੁਆਬਾ ਕੀ ਪੂਰਾ ਪੰਜਾਬ ਹੈ। ਬੀਤੇ ਕੱਲ ਇੱਕ ਘਟਨਾ ਸਾਹਮਣੇ ਆਈ ਗੋਲੀਆਂ ਚੱਲਣ ਦੀ, ਉਸ ਦੇ ਨਾਲ ਹੀ ਅੱਜ ਹੁਸ਼ਿਆਰਪੁਰ ਦੇ ਹਲਕਾ Garhshankar ਦੇ ਪਿੰਡ ਮਿੰਦਵਾਣੀ ਗੁੱਜਰਾਂ ਦੇ ਵਿੱਚ ਇਹ ਘਟਨਾ ਸਾਹਮਣੇ ਆਈ ਹੈ। ਸੋ ਸਵਾਲਾਂ ਦੇ ਘੇਰੇ ਦੇ ਵਿੱਚ ਲਗਾਤਾਰ ਇਹ ਹਾਲਾਤ ਜਿਹੜੇ ਬਣਦੇ ਜਾ ਰਹੇ ਹਨ ਉਹ ਆ ਰਹੇ ਹਨ। ਸਰ, ਅੱਜ ਇੱਕ ਗਨ ਸ਼ਾਟ ਇੰਜਰੀ ਇਸ ਹਸਪੀਟਲ ਆਏ ਇੱਕ ਪੇਸ਼ੈਂਟ, ਕੀ ਉਹਨਾਂ ਦਾ ਹਾਲ ਤੱਕ ਜਿਹੜੀ ਕੀ ਬਰੀਫਿੰਗ ਹੈ ਸਾਹਮਣੇ ਆਈ ਹੈ, ਕਿਵੇਂ ਕਦੋਂ ਆਏ ਸੀ, ਕਿੰਨੇ ਵਜੇ ਆਏ ਸੀ?
ਉਹ ਸਵੇਰੇ ਆਏ ਸੀ ਸਾਡੇ ਕੋਲ, ਅਰਲੀ ਮਾਰਨਿੰਗ, ਬਰੋਡ ਡੈਡ ਸੀ ਪੇਸ਼ੈਂਟ ਅਤੇ ਉਹ ਆਪਾਂ ਹੁਣ ਪੋਸਟਮਾਰਟਮ ਲਈ ਪੇਪਰ ਨਹੀਂ ਆਏ ਸਾਡੇ ਕੋਲ ਅਜੇ। ਪੋਸਟਮਾਰਟਮ ਤੋਂ ਅਸਲੀ ਪਤਾ ਚੱਲੇਗਾ ਵੀ ਗਨ ਸ਼ੋਟ ਇੰਜਰੀ ਹੈ ਅਤੇ ਕੀ ਹੈ, ਉਹ ਰਿਪੋਰਟ ਤੋਂ ਪਤਾ ਲੱਗੇਗਾ।
ਸਰ, ਇੱਕ ਪਰਿਵਾਰ ਦਾ ਆਰੋਪ ਆ, ਇੱਕ ਬੜੀ ਵੱਡੀ ਨੈਗਲੀਜੈਂਸੀ ਹੈਲਥ ਡਿਪਾਰਟਮੈਂਟ ਦੀ ਸਾਹਮਣੇ ਆਈ ਆ। ਉਹ ਕਹਿੰਦੇ ਅਸੀਂ ਆਪਣੀ ਜਦੋਂ ਪੇਸ਼ੈਂਟ ਨੂੰ ਇੱਥੇ ਲੈ ਕੇ ਆਏ ਆ ਤਾਂ ਇੱਥੋਂ ਸਾਨੂੰ ਈਵਨ ਕਿ ਇਹ ਦੱਸਤਾ ਵੀ ਬ੍ਰੌਡ ਡੈਡ ਆ, ਮਤਲਬ ਉਹਦੀ ਜਾਂਚ ਤੱਕ ਨਹੀਂ ਕੀਤੀ, ਇਹ ਵੀ ਨਹੀਂ ਦੱਸਿਆ ਵੀ ਉਹਦੇ ਗੋਲੀਆਂ ਲੱਗੀਆਂ ਜਾਂ ਕੁਛ ਉਹਦੇ ਇੰਜਰੀ ਆ ਜਾਂ ਕੁਛ ਆ।
ਹਾਂਜੀ,
ਉਹ ਜਦੋਂ ਆਪਾਂ ਪਿੰਡ ਚੱਲ ਗਏ ਫਿਰ ਵਾਪਸ ਬੋਡੀ ਲੈ ਕੇ ਆਏ। ਇਹਨੂੰ ਕੋਈ ਨੈਗਲੀਜੈਂਸੀ ਨਹੀਂ ਸਮਝਦੇ ਕਿ ਡਾਕਟਰ ਨੂੰ ਕੋਈ ਚੈੱਕ ਕਰਨਾ?
ਨਹੀਂ, ਇਹ ਇੱਦਾਂ ਹੈਗਾ, ਡਾਕਟਰ ਸਾਹਿਬ ਨਾਲ ਗੱਲ ਹੋਈ ਜਿਹੜੇ ਐਮਰਜੈਂਸੀ ਮੈਡੀਕਲ ਅਫਸਰ ਸੀ। ਜਦੋਂ ਬਰੋਡ ਡੈਡ ਆਏ ਸਵੇਰੇ 4:30 ਵਜੇ ਪਹਿਲਾਂ ਸਾਡੇ ਕੋਲ, ਉਦੋਂ ਘਰਦਿਆਂ ਨੇ ਦੱਸਿਆ ਵੀ ਇਹ ਪੇਸ਼ੈਂਟ ਸਾਡਾ ਚੱਕਰ ਖਾ ਕੇ ਗਿਰ ਗਿਆ।
ਜੀ,
ਉਹਦੇ ਵਿੱਚ ਆਪਾਂ ਬਹੁਤੀ ਤਫਤੀਸ਼ ਨਹੀਂ ਕਰਦੇ, ਉਹ ਡਾਇਗਨੋਸ ਪਾ ਕੇ ਡਾਕਟਰ ਸਾਹਿਬ ਨੇ ਬੋਡੀ ਉਹਨਾਂ ਨੂੰ ਹੈਂਡ ਓਵਰ ਕਰਤੀ ਸੀ, ਘਰ ਦੇ ਬੋਡੀ ਲੈ ਗਏ ਸੀ।
ਨਹੀਂ, ਮਤਲਬ ਕੁਛ ਮਤਲਬ ਜੇ ਕੋਈ ਇੱਦਾਂ ਕੀ ਕਵੇ ਤਾਂ ਉਹਨੂੰ ਖਰੇ ਤਾਂ ਜਾਂਚ ਨਹੀਂ ਕਰਦੇ ਹਾਂ ਵੀ ਮਤਲਬ ਜਿੱਦਾਂ ਕੋਈ ਇੰਜਰੀ ਆ ਸਕਦੀ, ਉਹ ਕਹਿੰਦੇ ਡਿੱਗ ਗਏ।
ਉਹਨੇ ਇਹੀ ਕਿਹਾ ਡਿੱਗ ਗਏ। ਡਾਕਟਰ ਸਾਹਿਬ ਨੇ ਚੈੱਕ ਕੀਤਾ ਵੀ ਬਰੋਡ ਡੈਡ ਹੈ, ਵੀ ਹੁਣ ਹੈ ਨਹੀਂ ਇਹਨਾਂ ਦੇ ਵਿੱਚ ਕੁਛ ਵੀ, ਬਰੋਡ ਡੈਡ ਹੈਗੇ ਆ ਸਾਡੇ ਕੋਲ, ਅਤੇ ਉਹ ਬੋਡੀ ਆਪਣੀ ਲੈ ਗਏ ਸੀ ਪੇਸ਼ੈਂਟ ਦੀ।
ਅੱਛਾ ਜੀ,
ਅਤੇ ਹੁਣ ਦੁਬਾਰਾ ਗੱਲ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ ਅਤੇ ਦੁਬਾਰਾ ਪੇਸ਼ੈਂਟ ਆਏ ਹੈਗੇ ਆ ਅਤੇ ਉਹ ਕਹਿੰਦੇ ਵੀ ਸਾਡੇ ਪੇਸ਼ੈਂਟ ਨੂੰ ਕਿਸੇ ਨੇ ਗੋਲੀਆਂ ਮਾਰੀਆਂ ਹੈਗੀਆਂ ਆ, ਅਤੇ ਉਹ ਚੰਗੀ ਤਰ੍ਹਾਂ ਦੁਬਾਰਾ ਐਗਜ਼ਾਮਿਨ ਉਹਨੇ ਕੀਤਾ ਹੈਗਾ ਅਤੇ ਫਿਰ ਉਹ ਬੋਡੀ ਆਪਾਂ ਮੋਰਚਰੀ 'ਚ ਰੱਖ ਲਈ ਹੈ ਪੋਸਟਮਾਰਟਮ ਲਈ।
ਹਾਂਜੀ।
ਉਹ ਪੁਲਿਸ ਪੇਪਰ ਆਉਂਦੇ ਅਤੇ ਆਪਾਂ ਪੋਸਟਮਾਰਟਮ ਕਰਕੇ ਅਸਲੀ ਕਾਰਨ, ਅਸਲੀ ਉਹਦਾ ਕਿੱਦਾਂ ਡੈਥ ਹੋਈ ਆ, ਉਹ ਪੋਸਟਮਾਰਟਮ ਤੋਂ ਪਤਾ ਚੱਲੇਗਾ।
ਨਹੀਂ, ਪਰ ਸਰ ਫਿਰ ਵੀ ਕਾਫੀ ਇੱਕ ਕਾਫੀ ਵੱਡੀ ਇਹ ਨੈਗਲੀਜੈਂਸੀ ਹੈ ਸਰ
ਉਹ ਤਾਂ ਕਹਿੰਦੇ ਡਾਕਟਰ ਸਾਹਿਬ ਨੇ ਦੇਖਿਆ ਹੀ ਨਹੀਂ ਹੈ ਜੀ ਪੇਸ਼ੈਂਟ ਕਿਸੇ।
ਨਹੀਂ,
ਵੀ ਇੱਕ ਪੇਸ਼ੈਂਟ ਆਂਦਾ ਆ, ਆਪਾਂ ਮਤਲਬ ਉਹ
ਵਾਪਸ ਭੇਜ ਦਿੰਦੇ ਬਾਅਦ ਚ।
ਨਹੀਂ, ਉਹ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਹੁਣ, ਉਹਨਾਂ ਨੇ ਪਤਾ ਨਹੀਂ ਐਗਜ਼ਾਮਿਨ ਕਿੱਦਾਂ ਕੀਤਾ ਹੈਗਾ। ਪਹਿਲਾਂ 4:30 ਵਜੇ ਬੋਡੀ ਲੈ ਗਏ ਸੀ ਕਹਿੰਦੇ, ਦੁਬਾਰਾ ਲੈ ਕੇ, ਹਾਂ ਬਿਲਕੁਲ, ਹਾਂਜੀ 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 ਹਾਂਜੀ
ਬਿਲਕੁਲ ਸਰ, ਬਿਲਕੁਲ ਸਰ, ਮੈਂ ਤੁਹਾਡੀ ਗੱਲ ਨਾਲ ਐਗਰੀਡ ਹਾਂ, ਪਰ ਇੱਕ
ਨੈਗਲੀਜੈਂਸੀ ਤਾਂ ਹੈਗੀ ਹੈ
ਹਾਂਜੀ।
ਨੈਗਲੀਜੈਂਸੀ ਤਾਂ ਆਪਾਂ ਇਹਨੂੰ ਮੰਨਦੇ ਹਾਂ ਵੀ ਇੱਕ ਪੇਸ਼ੈਂਟ ਆ ਰਿਹਾ, ਗਨ ਸ਼ਾਟ ਇੰਜਰੀ ਆ, ਸਾਰੇ ਪਿੰਡ ਦੇ ਵਿੱਚ ਰੌਲਾ ਆ ਵੀ ਗੋਲੀਆਂ ਚੱਲੀਆਂ, ਪੁਲਿਸ ਕਹਿੰਦੀ ਆ ਗੋਲੀਆਂ ਚੱਲੀਆਂ, ਪਰ ਉਹ ਜਦੋਂ ਬਾਡੀ ਇੱਥੇ ਆਂਦੀ ਆ ਤਾਂ ਉਹ ਨਾਰਮਲੀ ਉਹਨੂੰ ਚੈੱਕ ਕਰਕੇ ਇਹ ਸਿਰਫ ਇਹ ਦੇਖਿਆ ਜਾਂਦਾ ਵੀ ਉਹ ਡੈਥ ਹੋ ਗਈ ਜੀ, ਉਹਨਾਂ ਨੂੰ ਵਾਪਸ ਭੇਜ ਦਿੰਦਾ।
ਉਹ ਡੈਥ ਬਰੋਡ ਡੈਥ, ਹਾਂਜੀ।
ਮਤਲਬ ਆਪਾਂ
ਹਾਂ ਬਿਲਕੁਲ, ਉਹ ਆਪਾਂ ਤਫਤੀਸ਼ ਕਰਾਂਗੇ, ਡਾਕਟਰ ਸਾਹਿਬ ਨਾਲ ਦੁਬਾਰਾ ਗੱਲ ਕਰਾਂਗੇ ਇਹਦੇ ਬਾਰੇ, ਆਪਾਂ ਦੁਬਾਰਾ ਕਰਾਂਗੇ, ਤਫਤੀਸ਼ ਕਰਾਂਗੇ ਇਹਦੇ।
ਸਰ ਇੱਕ ਐਮਐਲਸੀ ਪੇਸ਼ੈਂਟ ਦੀ ਇੱਕ ਛੋਟੀ ਜਿਹੀ ਇੰਜਰੀ ਵੀ ਛੁੱਟ ਜਾਵੇ ਤਾਂ ਉਹ ਕਾਫੀ ਵੱਡਾ ਵਿਵਾਦ ਬਣ ਜਾਂਦਾ ਨਾ।
ਬਿਲਕੁਲ ਬਿਲਕੁਲ ਬਿਲਕੁਲ
ਇਹ ਤਾਂ ਇੱਕ ਬੰਦਾ ਮਰਿਆ, ਉਹ ਵੀ ਗਨ ਸ਼ਾਟਸ ਨਾਲ, ਠੀਕ ਹੈ, ਔਰ ਉਹਨੇ ਪਰਿਵਾਰ ਨੂੰ ਇਹੀ ਨਹੀਂ ਦੱਸਣਾ ਵੀ ਇਹਦੇ ਗਨ ਸ਼ਾਟ ਲੱਗੇ ਇਹਦੀ, ਮਤਲਬ ਇਹਨੂੰ ਕਿਤੇ ਨਾ ਕਿਤੇ ਨੈਗਲੀਜੈਂਸੀ ਮੰਨਦੇ ਹੋ ਸਰ?
ਬਿਲਕੁਲ ਬਿਲਕੁਲ। ਨਹੀਂ, ਇਹਦੇ ਵਿੱਚ ਪਰਿਵਾਰ ਨੇ ਬੇਸਿਕਲੀ ਦੱਸਣਾ ਹੁੰਦਾ ਆ ਵੀ ਕੀ, ਜੇ ਪਰਿਵਾਰ ਨੂੰ ਪਹਿਲਾਂ ਪਤਾ ਸੀ, ਪਰਿਵਾਰ ਨੇ ਇਹਦੇ ਬਾਰੇ ਕੁਛ ਨਹੀਂ ਦੱਸਿਆ ਡਾਕਟਰ ਸਾਹਿਬ ਨੂੰ। ਪਰਿਵਾਰ ਨੇ ਸਿਰਫ ਇਹ ਦੱਸਿਆ ਵੀ ਸਾਡੀ ਮਾਤਾ ਚੱਕਰ ਖਾ ਕੇ ਗਿਰ ਗਈ ਆ, ਉਹਨੂੰ ਚੈੱਕ ਕਰ ਲਓ।
ਸਰ ਪਰ ਮੈਂ ਤੁਹਾਡੀ ਗੱਲ ਤੋਂ ਡਿਨਾਈ ਨਹੀਂ ਕਰਦਾ।
ਬਿਲਕੁਲ
ਉਹਨਾਂ ਨੂੰ, ਉਹ ਵਿਚਾਰੇ ਸਧਾਰਨ ਲੋਕ ਆ, ਉਹਨਾਂ ਨੇ ਬਾਡੀ ਚੱਕੀ, ਤੁਹਾਡੇ ਕੋਲ ਆ ਗਏ, ਉਹਨਾਂ ਨੂੰ ਨਹੀਂ ਪਤਾ ਸੀ ਉਸ ਵੇਲੇ ਤੱਕ, ਪਰ ਇੱਕ ਡਾਕਟਰ ਨੇ ਹੀ ਮੇਨ ਚਾਹੇ ਮੈਂ
ਠੀਕ ਹੈ। ਹਾਂਜੀ ਬਿਲਕੁਲ ਬਿਲਕੁਲ, ਇਹਦੀ ਆਪਾਂ ਇਨਕੁਆਇਰੀ ਕਰਾਂਗੇ, ਡਾਕਟਰ ਸਾਹਿਬ ਨਾਲ ਦੁਬਾਰਾ ਗੱਲ ਕਰਕੇ ਇਹਦੀ ਆਪਾਂ ਇਨਕੁਆਇਰੀ ਕਰਕੇ ਦੇਖਾਂਗੇ ਕੀ ਹੋਇਆ ਸਵੇਰੇ, ਵੀ ਕਿਉਂ ਨਹੀਂ ਉਹਦਾ ਚੈੱਕਅਪ ਪੂਰਾ ਕੀਤਾ ਗਿਆ।
ਹਾਂ, ਇਹਨੂੰ ਕਿਤੇ ਨਾ ਕਿਤੇ ਨੈਗਲੀਜੈਂਸੀ ਤਾਂ ਮੰਨਦੇ ਹੋ ਸਰ?
ਹਾਂ, ਇਹ ਇਨਕੁਆਇਰੀ ਕਰਾਂਗੇ।
ਡਾਕਟਰ ਸਾਹਿਬ, 5:15 ਤੋਂ 5:30 ਤੱਕ ਇਹ ਵਾਕਿਆ ਹੁੰਦਾ ਜੀ, ਤੁਹਾਡੇ ਕੋਲ 4:30 ਪਹਿਲਾਂ ਕਿਸ ਤਰ੍ਹਾਂ ਆ ਗਿਆ ਜੀ? ਤੁਸੀਂ ਕਹਿ ਰਹੇ ਹੋ 4:30 ਵਜੇ ਆਏ ਹੋ।
4:30 ਵਜੇ ਬੋਡੀ ਹੈਂਡ ਓਵਰ ਕੀਤੀ ਆ, ਲੈ ਕੇ ਗਏ ਆ ਐਜ਼ ਪਰ ਰਿਕਾਰਡ।
ਅੱਛਾ, ਪਹਿਲਾਂ ਉਹ 4:30 ਵਜੇ ਆ ਗਏ ਕੁੜੀ ਦੂਸਰਾ ਲੈ ਕੇ, ਹੈ ਨਾ?
ਹਾਂਜੀ, Body brought dead.
Yogesh Kumar, PTC news, Garhshankar.